ਮੈਂ ਐਕਸੀਡੈਂਟ 'ਚ ਉੱਠੀ ਸੀ, ਪਰ ਕਿੱਥੇ ਪੈਰ ਨਹੀਂ ਰੱਖੀਦੇ, ਉੱਥੇ ਮੈਂ ਆ ਕੇ ਜ਼ੋਰ ਦੀ ਡਿੱਗੀ ਸੀ। ਪਹਿਲਾਂ ਮੇਰਾ ਸਿਰ ਲੱਗਿਆ ਏਅਰਬੈਗ 'ਚ, because impact ਬਹੁਤ ਤੇਜ਼ ਸੀ। ਮੈਂ ਉੱਥੇ ਥੱਲੇ ਫਸੀ ਹਾਂ। ਮੈਨੂੰ ਨਹੀਂ ਪਤਾ ਸੀ ਕਿੱਥੇ ਸੀ ਉਸ ਟਾਈਮ, ਮੈਨੂੰ ਨਹੀਂ ਸੀ ਪਤਾ ਫਰੀਵੇ ਤੇ ਸੀ, ਕਿੱਥੇ ਸੀ, ਨਹੀਂ, ਮੈਨੂੰ ਨਹੀਂ ਸੀ ਪਤਾ। ਮੈਨੂੰ ਇਹ ਲੱਗਦਾ ਸੀ ਕਿ ਅੱਗ ਲੱਗ ਗਈ ਗੱਡੀ ਨੂੰ। ਮੈਂ ਇਹੀ ਸੋਚਿਆ ਸੀ ਕਿ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ ਮਰਨਾ ਵਾਹਿਗੁਰੂ, ਇੱਦਾਂ ਨਹੀਂ ਮਰਨਾ। ਫਿਰ ਮੈਂ ਸੋਚਿਆ ਗੱਡੀ ਬ੍ਰਿਜ ਤੋਂ ਉਤਰ ਜਾਣੀ ਆ, 'cause ਮੈਨੂੰ ਅੱਗੇ ਮੇਰੇ ਕੋ ਨਹੀਂ ਦਿਸਦਾ ਸੀ ਕਿ ਕਿੱਥੇ ਸੀ। ਮੈਂ ਥੱਲੇ ਡਿੱਗੀ, ਫਸੀ ਹਾਂ। ਕਦੋਂ ਮੈਂ ਉੱਠੀ, ਮੈਂ ਦੀਪ ਨੂੰ ਦੇਖਿਆ, ਮੈਂ ਕਿਹਾ, "ਦੀਪ, ਉੱਠ।" ਮੈਂ ਇਹੀ ਗੱਲਾਂ ਦੀਪ ਤੋਂ ਸੁਣੀਆਂ ਸੀ। ਉਹਨੇ ਕਿਹਾ, "ਓ ਸ਼ਿਟ।" ਬਹੁਤ ਸੌਫਟਲੀ ਉਹਨੇ ਕਿਹਾ ਸੀ। ਮੈਂ ਕਿਹਾ, "ਨਹੀਂ ਜਾਨ," ਮੈਂ ਕਿਹਾ, "ਤੂੰ ਉੱਠ, you're gonna be fine, ਤੈਨੂੰ ਕੁਛ ਨਹੀਂ ਹੋਇਆ, ਤੂੰ ਉੱਠ ਖੜ੍ਹ।" ਜਵਾਬ ਨਹੀਂ ਦਿੱਤਾ ਦੀਪ ਨੇ। ਨਾ ਮੈਂ ਸੋਚਿਆ ਕਿ ਉਹਦੀ ਡੈਥ ਹੋ ਜੂਗੀ, ਕਦੇ ਨਹੀਂ ਸੀ ਸੋਚਿਆ, because ਦੀਪ ਇੰਨਾ ਸਟਰੋਂਗ ਸੀ। ਮੈਂ ਨਹੀਂ ਸੋਚਿਆ ਕਿ ਉਹ ਮੈਨੂੰ ਜਾ ਕੇ ਛੱਡ ਦੂਗਾ। ਇਹ ਵੀ ਇੱਦਾਂ। ਮੈਂ ਵਾਹਿਗੁਰੂ ਦਾ ਨਾਮ ਲਿਆ, ਮੈਂ ਕਿਹਾ, "ਵਾਹਿਗੁਰੂ, ਅੰਗ ਸੰਗ ਮੇਰੇ ਨਾਲ ਆ ਤੁਸੀਂ, ਤੁਸੀਂ ਪਲੀਜ਼ ਮੈਨੂੰ ਉਠਾ ਦਿਓ, ਮੈਂ ਦੀਪ ਦੇ ਕੋਲ ਜਾ ਸਕਦੀ ਹਾਂ।" ਤੇ ਕਾਫੀ ਲਗੇਜ ਆਇਆ ਸੀ, ਉਹ ਸਾਰੇ ਅੱਗੇ ਆਏ ਸੀ, because ਕਿੰਨੀ ਜ਼ੋਰ ਦੀ ਨਾਲ ਗੱਡੀ ਲੱਗੀ। ਮੈਂ ਮਸੀਂ ਉੱਠੀ। ਮੈਂ ਉਸ ਟਾਈਮ, ਮੇਰੇ ਪੈਰ ਦੂਸਰੇ ਸਾਈਡ ਤੇ ਸੀ, ਕਿੱਥੇ ਦੀਪ ਸੀ, ਉੱਥੇ ਮੇਰੇ ਪੈਰ ਫਸੇ ਸੀ। ਮੈਂ ਸੋਚਦੀ ਸੀ, ਮੈਂ ਕਿਹਾ, ਨਹੀਂ, ਮੇਰਾ ਪੈਰ ਵੀ ਗਿਆ, ਨਾਲੇ ਮੇਰੀ ਢੂਈ ਵੀ ਇੰਨੀ ਦੁਖਦੀ ਸੀ। ਪਰ ਮੈਂ ਉੱਠ ਖੜ੍ਹੀ, ਮੈਂ ਦੀਪ ਦੇ ਕੋਲ ਗਈ, ਮੈਂ ਦੇਖਿਆ, ਉਹਦਾ ਪਲਸ ਵੀ ਦੇਖਿਆ ਸੀ ਉਸ ਟਾਈਮ। ਪਰ ਬੰਦੇ ਨੂੰ ਸ਼ੌਕ ਦੇ ਵਿੱਚ ਹੁੰਦਾ ਨਾ, ਮੈਨੂੰ ਵੀ ਨਹੀਂ ਸਮਝ ਆਉਂਦੀ ਸੀ ਕਿ ਹੋਇਆ ਕੀ। ਮੈਂ ਦੀਪ ਦੇ ਕੋਲ ਗਈ, ਦੀਪ ਏਦਾਂ ਪਿਆ ਸੀ। ਮੈਂ ਕਿਹਾ, "ਦੀਪ, ਉੱਠ।" ਮੈਂ ਉਹਦਾ ਮੂੰਹ ਮੇਰੇ ਮੂੰਹ ਦੇ ਕੋਲ ਕੀਤਾ ਐਂਡ ਬਹੁਤ ਕਾਫੀ ਬਲੱਡ ਆਉਂਦਾ ਸੀ, because ਕਿਹੜੀ ਸਕੋਰਪੀਓ ਦੀ ਰੂਫ ਸੀ, ਉਹ ਆ ਕੇ ਦੀਪ ਤੇ ਇੱਥੇ ਲੱਗੀ ਸੀ। ਜਦੋਂ ਮੈਂ ਇੰਨਾ ਖੂਨ ਦੇਖਿਆ, ਮੈਂ ਕਿਹਾ ਨਹੀਂ, ਮੈਨੂੰ ਵੀ ਫੇਂਟ ਦੀ ਫੀਲਿੰਗ ਆਈ ਸੀ। ਸੋ ਮੈਂ ਪਿੱਛੇ ਹੋ ਗਈ, ਮੈਂ ਮੇਰੇ ਸੀਟ ਤੇ ਚਲ ਗਈ ਸੀ। ਫਿਰ ਮੈਂ ਵੀ ਨਹੀਂ ਸੀ ਠੀਕ ਉਸ ਟਾਈਮ। ਮੈਂ ਸੀਟ ਤੇ ਬਹਿ ਗਈ। ਮੈਂ ਇਹੀ ਕਹੀ ਗਈ, ਮੈਂ ਕਿਹਾ, "ਹੈਲਪ, ਹੈਲਪ।" ਫਿਰ ਕੋਈ ਲੋਕ ਆਏ, ਮੇਰੀ ਵੀ ਸੀਟ ਜੈਮ, ਮੇਰਾ ਡੋਰ ਜੈਮਡ ਸੀ ਉਸ ਟਾਈਮ। ਔਖਾ ਸੀ ਮੈਨੂੰ ਵੀ ਬਾਹਰ ਕੱਢਣ ਨੂੰ, ਥੋੜ੍ਹੀ ਖੁੱਲ੍ਹਦੀ ਸੀ। ਤਾਂ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ, ਮੈਂ I'm breathing, ਪਰ ਦੀਪ ਨੂੰ ਤੁਸੀਂ ਹੈਲਪ ਕਰੋ। ਫਿਰ ਉਦੋਂ ਉਹਨਾਂ ਨੇ ਮੈਨੂੰ ਚੱਕ ਕੇ ਥੱਲੇ ਰੱਖਤਾ। ਮੈਂ ਉਸ ਟਾਈਮ ਉਹਨੂੰ ਕਿਹਾ ਸੀ, ਮੈਂ ਕਿਹਾ, "आपको मालूम है दीप सिद्धू कौन है? वो वही है, आप उसको ਹੈਲਪ करना।" ਫਿਰ ਕਹਿੰਦਾ, "ਓਕੇ, ਓਕੇ।" You know, ਦੂਸਰੇ ਲੋਕ ਵੀ ਸ਼ੌਕ ਦੇ ਵਿੱਚ ਸੀ। ਮੈਨੂੰ ਥੱਲੇ ਪਈ ਨੂੰ ਮੈਂ ਬਸ ਦੇਖਦੀ ਸੀ ਕਿ ਦੀਪ ਨੂੰ ਬਾਹਰ ਕੱਢਾਂ, ਪਰ ਦੀਪ ਨੂੰ ਕੱਢਣ ਨੂੰ ਬਹੁਤ ਔਖਾ ਸੀ, because ਜਿਹੜੀ ਇੰਪੈਕਟ ਹੋਈ, ਉਹਦਾ ਸਾਈਡ ਸਾਰੀ ਸਟੀਅਰਿੰਗ ਵੀਲ ਵੀ ਅੱਗੇ ਆਈ ਸੀ। ਬਹੁਤ ਮੁਸ਼ਕਲ ਸੀ ਦੀਪ ਨੂੰ ਕੱਢਣ ਨੂੰ। ਉਹਨਾਂ ਨੇ ਮੈਨੂੰ, ਕਦੋਂ ਮੈਂ ਉੱਥੇ ਥੱਲੇ ਪਈ ਸੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ, ਮੇਰਾ ਇੱਕ ਫੋਨ ਆ, ਉਹਦੇ ਵਿੱਚ ਲਾਲ ਫੋਨ ਆ, ਉਹ ਮੈਨੂੰ ਦੇ ਦਿਓ। ਸੋ ਮੈਂ ਮਨਦੀਪ ਨੂੰ ਫੋਨ ਕਰ ਸਕਦੀ ਹਾਂ, ਮੈਂ ਕਿਸੇ ਨੂੰ ਦੱਸ ਸਕਦੀ ਹਾਂ ਕਿ ਸਾਡਾ ਐਕਸੀਡੈਂਟ ਹੋ ਗਿਆ। ਮੈਂ ਮਨਦੀਪ ਨੂੰ ਉਸ ਟਾਈਮ ਫੋਨ ਕੀਤਾ, ਮੈਂ ਕਿਹਾ, ਮਨਦੀਪ, ਐਕਸੀਡੈਂਟ ਹੋ ਗਿਆ। ਤਾਂ ਫਿਰ ਉਹਨਾਂ ਨੇ ਪੁੱਛਿਆ, ਲਾਈਕ, ਕਿੱਥੇ ਆ? I said, ਮੈਨੂੰ ਨਹੀਂ ਪਤਾ, ਪਰ ਸਾਡਾ ਐਕਸੀਡੈਂਟ ਹੋ ਗਿਆ, ਤੁਸੀਂ ਜਲਦੀ ਆ ਜਾਓ। ਉਦੋਂ ਮੈਂ ਉਹਨੂੰ ਕਿਹਾ ਸੀ ਕਿ ਦੀਪ ਨਹੀਂ ਰਿਸਪੌਂਡ ਕਰਦਾ, ਮੈਨੂੰ ਨਹੀਂ ਸੀ ਪਤਾ। ਫਿਰ ਮੈਂ ਕਿਹਾ ਹੈਲਪ ਸੀ ਕਿ ਦਿੱਲੀ ਚੋਂ ਸਾਨੂੰ ਯੂਜੂਅਲੀ ਬਾਹਰ ਕੱਢਦਾ, ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ, ਹੇ, ਸਾਡਾ ਐਕਸੀਡੈਂਟ ਹੋ ਗਿਆ, ਮੈਂ ਇੱਥੇ ਆ, ਤੁਸੀਂ ਛੇਤੀ ਛੇਤੀ ਆ ਜਾਓ। ਫਿਰ ਮੈਂ ਲੋਕੇਸ਼ਨ ਉਸ ਟਾਈਮ ਭੇਜਤੀ ਸੀ, ਪਰ ਮੇਰੀ ਸਰਵਿਸ ਇੰਨੀ ਵਧੀਆ ਨਹੀਂ ਸੀ ਉਸ ਟਾਈਮ। ਸੋ ਕਿਹੜਾ ਦੂਸਰਾ ਬੰਦਾ ਸੀ ਕਿਹੜਾ ਮੇਰੇ ਕੋਲ ਸੀ, ਮੈਂ ਕਿਹਾ ਸੀ ਇਸ ਨੰਬਰ ਤੇ ਫੋਨ ਕਰ ਦਿਓ, ਮਨਦੀਪ ਦਾ ਫੋਨ ਆਇਆ, ਉਹਦਾ ਬ੍ਰਦਰ ਆ ਕੇ ਉਹਨਾਂ ਨੂੰ ਦੱਸ ਦੇ ਕਿੱਥੇ ਆ, ਕੀ ਹੋਇਆ। You know, ਮੇਰੇ ਕੋਲ ਉਸ ਟਾਈਮ ਨਹੀਂ ਗੱਲ ਹੁੰਦੀ ਸੀ, ਮੈਂ ਥੱਲੇ ਪਈ ਸੀ, ਮੇਰੀ ਬਾਡੀ ਬਹੁਤ ਹਾਈਪਰਵੈਂਟੀਲੇਟਿੰਗ ਸੀ, ਸ਼ੌਕ ਦੇ ਵਿੱਚ ਸੀ, ਪੇਨ ਦੇ ਵਿੱਚ ਸੀ, ਬਹੁਤ ਔਖਾ ਸੀ। ਹੁਣ ਤੁਸੀਂ ਕਾਫੀ ਕੁਐਸਚਨ ਸੀ ਸੰਗਤ ਕੋ, ਕਿੰਨਾ ਮੈਂ ਕਰ ਸਕਦੀ, ਮੈਂ ਕੋਸ਼ਿਸ਼ ਕਰੂੰਗੀ, ਕਿੰਨਾ ਮੈਂ ਆਨਸਰ ਕਰ ਸਕਦੀ, ਮੈਂ ਕਰ ਲੂੰਗੀ। ਦੀਪ ਨੂੰ ਕੱਢਣ ਨੂੰ 30 ਮਿੰਟ ਲੱਗੇ। ਉਸ ਟਾਈਮ ਐਂਬੂਲੈਂਸ ਵੀ ਆ ਗਈ ਸੀ। ਉਹਨਾਂ ਨੇ ਮੈਨੂੰ ਐਂਬੂਲੈਂਸ ਦੇ ਵਿੱਚ ਵੀ ਬਿਠਾਤਾ ਸੀ, ਕਿਉਂਕਿ ਮੈਨੂੰ ਮੈਡੀਸਿਨ ਚਾਹੀਦੀ ਸੀ, ਮੇਰੀ ਢੂਈ ਬਹੁਤ ਦੁਖਦੀ ਸੀ। ਮੈਨੂੰ ਐਂਬੂਲੈਂਸ 'ਚ ਪਾਤਾ। ਮੈਂ ਦੀਪ ਲਈ ਵੇਟ ਕਰੀ ਗਈ, ਕਰੀ ਗਈ, ਕਿੱਥੇ ਆ ਮੇਰਾ ਦੀਪ? ਕੱਢਿਆ ਉਹਨੂੰ ਹਲੇ ਬਾਹਰ? ਨਹੀਂ, ਬਹੁਤ ਔਖਾ ਸੀ। ਉਹਨਾਂ ਨੂੰ ਪਹਿਲਾਂ ਸਾਰਾ ਕੁਝ ਲਗੇਜ ਕੱਢਣਾ ਪਿਆ, ਫਿਰ ਉਹ ਜਾ ਕੇ ਦੀਪ ਨੂੰ ਕੱਢ ਸਕਦੇ ਸੀ। ਸੋ ਸਾਰਾ ਲਗੇਜ ਵੀ ਇੱਧਰ ਉੱਧਰ। ਇੱਕ ਉੱਥੇ ਬੰਦਾ ਸੀ, ਉਹਨੇ ਮੈਨੂੰ ਪੁੱਛਿਆ, ਉਹਨੂੰ ਪਤਾ ਲੱਗਿਆ ਕਿ ਮੈਂ ਬਾਹਰੋਂ ਆਈ ਹਾਂ। ਕਹਿੰਦਾ, "ਤੇਰਾ ਪਾਸਪੋਰਟ ਕਿੱਥੇ ਆ?" ਮੈਂ ਕਿਹਾ, "ਮੇਰਾ ਪਾਸਪੋਰਟ ਉੱਥੇ ਅੱਗੇ ਆ ਮੂਹਰੇ, ਮੇਰਾ ਬਰਾਊਨ ਬੈਗ ਆ, ਉਹ ਮੈਨੂੰ ਆ ਕੇ ਤੁਸੀਂ ਦੇ ਦਿਓ।" ਬਰਾਊਨ ਬੈਗ ਉਹਨੇ ਆ ਕੇ ਮੈਨੂੰ ਦੇ ਦਿੱਤਾ ਸੀ, ਉਹਦੇ ਵਿੱਚ ਹੈਗਾ ਸੀ ਮੇਰਾ ਸਮਾਨ। ਨਾਓ ਤੁਸੀਂ ਪੁੱਛਦੇ ਸੀ ਕੁਐਸਚਨਸ, ਟੋਲ ਦੀ ਤੁਸੀਂ ਕਿਹਾ ਮੈਂ ਉੱਥੇ ਹੈ ਨਹੀਂ ਸੀ, ਤੁਸੀਂ ਇਹੀ ਕਿਹਾ ਸੀ। ਮੈਨੂੰ ਤੁਸੀਂ ਦੱਸੋ ਕਿਹੜੀ ਟੋਲ ਆ ਕਿਹੜੀ ਪੈਸੇਂਜਰ ਦੀ ਫੋਟੋ ਲੈਂਦੀ ਆ? ਮੈਂ ਤਾਂ ਕਦੇ ਦੇਖੀ ਨਹੀਂ, ਨਾ ਸਟੇਟਸ ਦੇ ਵਿੱਚ ਇਦਾਂ ਵਾ, ਨਾ ਇੰਡੀਆ ਦੇ ਵਿੱਚ ਇਦਾਂ ਵਾ। ਉਹ ਵੀ ਦੀਪ ਦਾ ਸਿਰਫ ਹੱਥ ਦਿਸਦਾ ਸੀ। ਮੈਂ ਥੱਲੇ ਪਈ ਸੀ ਸੀਟ ਬੈਕ ਕਰਕੇ, ਤਾਂ ਹੀ ਨਹੀਂ ਕੁਛ ਆਇਆ। ਈਵਨ then passenger ਦੀ ਫੋਟੋ ਨਹੀਂ ਲੈਂਦੇ ਟੋਲ। ਤੁਸੀਂ ਮੈਨੂੰ ਦੱਸ ਦਿਓ ਕਿੱਥੇ ਪੈਸੇਂਜਰ ਦੀ ਫੋਟੋ ਲੈਂਦੇ ਆ, ਫਿਰ ਹਾਂ ਮੈਂ ਮੰਨਦੀ ਆ। ਫਿਰ ਤੁਸੀਂ ਲਗੇਜ ਦਾ ਪੁੱਛਦੇ ਆ ਕਿੱਦਾਂ ਮੇਰਾ ਲਗੇਜ ਮਿਲਿਆ, ਆ ਮਿਲਿਆ। ਅੱਧਾ ਲਗੇਜ ਨਹੀਂ ਮੈਨੂੰ ਮਿਲਿਆ, ਹਲੇ ਮਨਦੀਪ ਦੇ ਕੋਲ ਆ। ਲੱਕਲੀ ਮੇਰਾ ਪਾਸਪੋਰਟ ਉਦੋਂ ਮਿਲ ਗਿਆ ਸੀ because ਮੈਂ ਉਹ ਭਾਈ ਨੂੰ ਕਹਿ ਤਾ ਸੀ ਅੱਗੇ ਸੀਟ ਦੇ ਕੋਲ ਆ ਕਿੱਥੇ ਹੋਰ ਮੇਰਾ ਸਮਾਨ ਸੀ। ਐਂਬੂਲੈਂਸ ਆਈ, ਮੈਂ ਐਂਬੂਲੈਂਸ ਦੇ ਵਿੱਚ ਸੀ। 30 ਮਿੰਟ ਦੇ ਬਾਅਦ ਦੀਪ ਨੂੰ ਲੈ ਕੇ ਆਏ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਦੀਪ ਠੀਕ ਆ? ਕਹਿੰਦੇ ਹਾਂ, ਹਾਰਟਬੀਟ ਹੈਗੀ ਆ ਦੀਪ ਦੀ। ਮੈਂ ਕਿਹਾ ਓਕੇ, ਫਿਰ ਦੀਪ ਠੀਕ ਹੋਊਗਾ। ਪਰ ਮੈਂ ਕਿਹਾ ਮੈਂ ਨਹੀਂ ਦੇਖ ਸਕਦੀ ਦੀਪ ਨੂੰ ਇਦਾਂ, because coffee blood ਸੀ ਉਹਦੇ ਉੱਪਰ। ਫਿਰ ਉਹਨਾਂ ਨੇ ਮੈਨੂੰ ਚੱਕ ਕੇ ਰੱਖਤਾ ਦੂਸਰੀ ਕਿਹੜੀ ਐਂਬੂਲੈਂਸ ਹੈਗੀ ਸੀ। ਫਿਰ ਮੈਨੂੰ ਹੋਰ ਮੈਡੀਸਿਨ ਦੇ ਦਿੱਤੀ ਸੀ ਉਸ ਟਾਈਮ because ਮੇਰੀ ਢੂਈ ਦੀ ਬਹੁਤ ਪੇਨ ਸੀ। ਦੋਨੇ ਅਸੀਂ ਗਵਰਨਮੈਂਟ ਹਸਪੀਟਲ, ਮੈਂ ਇੱਕ ਰੂਮ 'ਚ, ਦੀਪ ਦੂਸਰੇ ਰੂਮ 'ਚ।